ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ। ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ। ਤੇਰਾ ਦਰ ਨਹੀਂਓ ਛੱਡਣਾ ਮੈਂ, ਤੇਰਾ ਦਰ ਨਹੀਂਓ ਛੱਡਣਾ ਮੈਂ, ਤੇਰੇ ਅੱਗੇ ਹੱਥ ਬੰਨ ਤਰਲੇ ਪਾਵਾਂ। ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ। ਜਦ ਦਾ ਮੈਨੂੰ ਦਰ ਤੇਰਾ ਮਿਲਿਆ, ਹੋ ਗਈ ਰੂਹ ਮਸਤਾਨੀ। ਜਦ ਦਾ ਮੈਨੂੰ ਦਰ ਤੇਰਾ ਮਿਲਿਆ, ਹੋ ਗਈ ਰੂਹ ਮਸਤਾਨੀ। ਮੀਰਾ ਵਾਂਗੂ ਪ੍ਰੇਮ ਲਗਨ ਦੀ, ਬਣ ਗਈ ਤੇਰੀ ਦੀਵਾਨੀ। ਮੀਰਾ ਵਾਂਗੂ ਪ੍ਰੇਮ ਲਗਨ ਦੀ, ਬਣ ਗਈ ਤੇਰੀ ਦੀਵਾਨੀ। ਤਾਂਘ ਤੇਰੇ ਦੀਦਾਰ ਦੀ ਲਾ ਕੇ, ਤਾਂਘ ਤੇਰੇ ਦੀਦਾਰ ਦੀ ਲਾ ਕੇ, ਨੈਣੋਂ ਨੀਰ ਵਗਾਵਾਂ। ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ। ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ। ਨਦੀਆਂ ਪਾਰ ਹੈ ਤੇਰਾ ਟਿਕਾਣਾ, ਮਹਿਲਾਂ ਦਾ ਤੂੰ ਵਾਸੀ। ਨਦੀਆਂ ਪਾਰ ਹੈ ਤੇਰਾ ਟਿਕਾਣਾ, ਮਹਿਲਾਂ ਦਾ ਤੂੰ ਵਾਸੀ। ਰੂਹ ਕੂੜੇ ਵਿੱਚ ਰੁਲਦੀ ਫਿਰਦੀ, ਲੱਗਿਆ ਰੋਗ ਚੁਰਾਸੀ। ਰੂਹ ਕੂੜੇ ਵਿੱਚ ਰੁਲਦੀ ਫਿਰਦੀ, ਲੱਗਿਆ ਰੋਗ ਚੁਰਾਸੀ। ਤੂੰ ਹੀ ਓ ਸੱਜਣਾ ਪਾਰ ਲੰਘਾ ਦੇ, ਤੂੰ ਹੀ ਓ ਸੱਜਣਾ ਪਾਰ ਲੰਘਾ, ਬੇੜੀ ਡੁੱਬਦੀ ਨੂੰ ਕਿਵੇਂ ਬਚਾਵਾਂ? ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ। ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ? ਦੱਸ ਮੇਰਿਆ ਸਤਗੁਰਾ।
ਤੇਰਾ ਦਰ ਛੱਡ ਇੱਥੇ ਆ ਗਈ, ਹੋ ਗਈ ਗਲਤੀ ਭਾਰੀ। ਤੇਰਾ ਦਰ ਛੱਡ ਇੱਥੇ ਆ ਗਈ, ਹੋ ਗਈ ਗਲਤੀ ਭਾਰੀ। ਮੈਂ ਪਾਪੀ ਅਣਜਾਣ musafir, ਰਹਿਮਤ ਭੁੱਲ ਗਈ ਸਾਰੀ। ਮੈਂ ਪਾਪੀ ਅਣਜਾਣ musafir, ਰਹਿਮਤ ਭੁੱਲ ਗਈ ਸਾਰੀ। ਮੈਂ ਕਮਲੀ ਦੇ ਕਰਮ ਕਟਾ ਦੇ, ਮੈਂ ਮੁਜਰਿਮ ਦੇ ਕਰਮ ਕਟਾ, ਦੱਸ ਕਿੱਥੇ ਅਰਜੀ ਪਾਵਾਂ, ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ, ਦੱਸ ਮੇਰਿਆ ਸਤਗੁਰਾ। ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ, ਦੱਸ ਮੇਰਿਆ ਸਤਗੁਰਾ। ਤੇਰਾ ਦਰ ਨਹੀਂਓ ਛੱਡਣਾ ਮੈਂ, ਤੇਰਾ ਦਰ ਨਹੀਂਓ ਛੱਡਣਾ ਮੈਂ, ਤੇਰੇ ਅੱਗੇ ਹੱਥ ਬੰਨ ਤਰਲੇ ਪਾਵਾਂ, ਦੱਸ ਮੇਰਿਆ ਸਤਗੁਰਾ ਵੇ, ਮੈਂ ਕਿਹੜੇ ਦਰ ਤੇ ਜਾਵਾਂ, ਦੱਸ ਮੇਰਿਆ ਸਤਗੁਰਾ।